ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab Kabaddi Live ਦੇ ਉੱਤੇ। ਸੋ ਦੋਸਤੋ, ਆਹ ਮੁੰਡੇ ਦੀਆਂ ਰੇਡਾਂ ਵੇਖਿਓ। ਰੇਡਾਂ ਤੇ ਭਾਵੇਂ ਇਹਨੂੰ ਜੱਫੇ ਜ਼ਰੂਰ ਲੱਗੇ, ਪਰ ਆਹ ਮੁੰਡੇ ਦੇ ਐਕਸ਼ਨਾਂ ਨੇ ਨਾ ਜਨਤਾ ਨੂੰ ਖੁਸ਼ ਕਰ ਦਿੱਤਾ। ਅਤੇ ਐਂਡ 'ਚ ਦੇਖਿਓ ਸ਼ੀਲੂ ਨੂੰ ਕਿਵੇਂ ਜੱਫੀਆਂ ਪਾ ਰਿਹਾ ਤੇ ਸ਼ੀਲੂ ਵੀ ਬਹੁਤ ਖੁਸ਼ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਵੀਡੀਓ।
ਮੇਰੀ ਬੇਨਤੀ ਹੈ ਵੀ ਵੀਰ ਬਣਦੇ ਜਲਦੀ ਨਾਲ ਆ ਜਾਣ ਕਿਰਪਾ ਕਰਕੇ। ਭਿੰਡਰ ਤੇ ਠੀਕਰੀ ਵਾਲਾ ਆਓ ਫੇਰ ਆ ਗਿਆ। ਆਓ ਕਹਿੰਦਾ ਟੱਚ ਲਾਉਣਾ ਤੇ ਲਾਉਣਾ ਸ਼ੀਲੂ ਨੂੰ ਹੀ ਐ।
ਇਹ
ਇੱਥੇ ਰੱਖ,
ਕੀ ਬਾਤ ਹੈ,
ਇੱਥੇ ਰੱਖ, ਵਾਹ ਤੇਰੇ ਸੋਹਣਿਆ।
ਪਿੰਡ ਕਿਹੜਾ, ਪਿੰਡ ਕਿਹੜਾ ਤੇਰਾ? ਜਨੇਤਪੁਰਾ ਪਿੰਡ। ਕੀ ਨਾਂ ਤੇਰਾ? ਹਾਂ, ਧੰਨਾ ਨਾਮ ਬਾਈ, ਜਨੇਤਪੁਰਾ ਪਿੰਡ ਆ। ਕਹਿੰਦਾ ਮੈਂ ਜਨੇਤਪੁਰੇ ਵਾਲੇ ਅੰਤਰ ਦਾ ਸ਼ਾਗਿਰਦ ਹੈ। ਤੇ ਮੁੰਡੇ ਨੇ ਮਨ ਖੁਸ਼ ਕੀਤਾ, ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ। ਧੰਨਾ ਜਨੇਤਪੁਰੇ ਵਾਲਾ।
ਆਓ ਜੀ, ਭਿੰਡਰ ਤੇ ਠੀਕਰੀ ਵਾਲਾ, ਭੈਣੀ ਤੇ ਰੋਡੂ ਕਲੱਬ ਕੌਂਕੇ, ਰੌਤਾ ਤੇ ਬੁਈਆਂ ਵਾਲਾ, ਮੋਗਾ ਵੀ ਤੇ ਭਦੌੜ, ਸੁਰਖਪੁਰ ਤੇ ਮੀਨੀਆਂ, ਇਹ ਟੀਮਾਂ ਕਿਰਪਾ ਕਰਕੇ ਆ ਜਾਣ ਬਿਨਾਂ ਕਿਸੇ ਦੇਰੀ ਤੋਂ।
ਜਗਰੂਪ ਸਿੰਘ ਜੌਲ ਕੈਨੇਡਾ ਤੇ ਜੋਰਾ ਜੌਲ ਕੈਨੇਡਾ, ਉਹਨਾਂ ਵੱਲੋਂ ਪੰਜ ਸੌ ਦੇ ਮਾਣ ਇਸ ਨੌਜਵਾਨ ਦੇ ਲਈ ਆਏ ਆ, ਧੰਨੇ ਜਨੇਤਪੁਰੇ ਵਾਲੇ ਦੇ ਲਈ।
ਬਹੁਤ ਬਹੁਤ ਧੰਨਵਾਦ। ਉਧਰ ਰਾਜਾ ਯੂਕੇ ਤੇ ਜੱਸਾ ਯੂਕੇ, ਉਹ ਵੀ ਸਾਡੇ ਵੀਰੇ ਨਾਲ ਮੈਚਾਂ ਨਾਲ ਲਾਈਵ ਜੁੜੇ ਹੋਏ ਆ, ਵੱਡਾ ਧੰਨਵਾਦ ਕਰਦੇ ਆ। ਅਵਤਾਰ ਡਾਕਟਰ ਜੀ ਦਾ ਬਹੁਤ ਵੱਡਾ ਧੰਨਵਾਦ ਹੈ।